ਦੂਜੇ ਪਾਸੇ ਸਵਰਗਵਾਸੀ ਦਲਜੀਤ ਪਹਿਲਵਾਨ ਜੀ ਦਾ ਸ਼ਾਗਿਰਦ ਬਾਬਾ ਭਗਤੀ ਨਾਥ ਖੜਾ ਮਾਛੀਵਾੜਾ, ਸ਼ੰਮੀ ਪਹਿਲਵਾਨ ਦਾ ਸੁਪੁੱਤਰ ਆ ਗੌਰਵ ਹੈ ਮਾਛੀਵਾੜੇ ਵਾਲਾ। ਗੌਰਵ ਹੱਥ ਖੜਾ ਕਰਦੇ ਮੱਲਾ, ਇਹ ਕਰਾ ਦਿਓ ਜੀ ਕੁਸ਼ਤੀ ਸ਼ੁਰੂ।
ਹੈਲੋ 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 ਮੰਗੇ, ਥੋੜੇ ਜਿਹੇ ਨਾ ਸਾਡੇ ਆਏ ਹੋਏ ਮਹਿਮਾਨਾਂ ਦੇ ਨਾ ਸਨਮਾਨ ਕਰਨੇ ਸਾਡੀ ਪੰਚਾਇਤ ਵੱਲੋਂ। ਉਹ ਬੇਨਤੀ ਹੈ, ਅਸੀਂ ਨਾਮ ਬੋਲਾਂਗੇ ਤਾਂ ਸਾਡੇ ਮੋਹਤਬਾਰ ਬੰਦੇ ਨੇ ਸਨਮਾਨ ਕਰਨੇ, ਕਿਰਪਾ ਕਰਕੇ ਉਹ ਵੀ ਇੱਥੇ ਆ ਜਾਣ। ਸਭ ਤੋਂ ਪਹਿਲਾਂ ਰਵਿੰਦਰ ਟੱਕਰ ਜੀ, ਰਜੇਸ਼ ਟੱਕਰ ਜੀ, ਟੱਕਰ ਸਾਹਿਬ ਵੱਲੋਂ ਨਕੋਦਰ ਵੱਲੋਂ ਆਓ ਜੀ। ਫਿਰ ਗੁਰਵਿੰਦਰ ਸਿੰਘ ਭਾਟੀਆ, ਫਿਰ ਹਰੀਸ਼ ਸ਼ਰਮਾ, ਫਿਰ ਅਰੋੜਾ ਮੈਡੀਕਲ ਹਾਲ ਤੋਂ ਰਾਜੂ ਭਾਜੀ, ਫਿਰ ਸਾਡਾ ਗੁਆਂਢੀ ਬੰਦ ਸਰਪੰਚ ਸੁੱਖਾ ਮਾਲੜੀ।
ਹਾਂਜੀ, ਦਰਸ਼ਨ ਸਿੰਘ ਕੁੱਦਾ ਮੇਰਾ ਵੀਰ ਬਿੱਲਾ ਨਵਾਬ ਦੀ ਧਰਤੀ ਤੋਂ ਪੁੱਜਿਆ, ਜਿੱਥੇ ਵੱਡਾ ਛਿੰਝ ਮੇਲਾ ਕਰਾਉਂਦੇ ਆ। ਆ ਕਹਿੰਦੇ ਧਰਮਿੰਦਰ, ਇੱਕ ਵਾਰੀ ਹੱਥ ਖੜਾ ਕਰੀ ਬਈ। ਆ ਦਰਸ਼ਕ ਵੀਰ ਬੈਠੇ ਨੇ, ਮੱਲਾਂ ਦੀ ਜਾਣਕਾਰੀ ਦੇਣੀ ਹੈ। ਆ ਮੁੰਡੇ ਦਾ ਕੁਰਕਵਿੰਡ ਦੇ ਲਾਗੇ, ਮਾਝੇ ਦੀ ਧਰਤੀ ਦੇ ਲਾਗੇ ਪਿੰਡ ਪੋਹਵਿੰਡ ਪੈਂਦਾ ਹੈ। ਬਾਬੇ ਦੀਪ ਸਿੰਘ ਦਾ ਜਨਮ ਹੋਇਆ ਮੇਰੇ ਵੀਰੋ, ਜਿਹੜਾ ਬਿਨਾਂ ਸੀਸ ਤੋਂ ਲੜਿਆ ਹੈ। ਇਹ ਕਿੱਡਾ ਮਹਾਨ ਯੋਧਾ ਹੋਵੇਗਾ ਅੰਦਰ ਬਾਬਾ ਦੀਪ ਸਿੰਘ ਤੇ ਭਾਗਾਂ ਵਾਲਾ ਜਿਹੜਾ ਉਹਦਾ ਉੱਥੇ ਜਨਮ ਹੋਇਆ। ਇਹ ਕਹਿੰਦੇ ਪਦਾਰਥ ਪਹਿਲਵਾਨ ਨੂੰ ਆਪਣਾ ਉਸਤਾਦ ਮੰਨਦਾ। ਇਧਰਲੇ ਪਾਸੇ ਗੌਰਵ ਮਾਛੀਵਾੜਾ ਵਾਲਾ, ਕਹਿੰਦੇ ਵੀ ਜਦੋਂ ਰਾਹੋਂ ਜਾਂਦੇ ਆ, ਰਾਹੋਂ ਤੋਂ 19 ਕਿਲੋਮੀਟਰ ਦੀ ਦੂਰੀ ਤੇ ਪਿੰਡ ਮਾਛੀਵਾੜਾ ਪੈਂਦਾ ਹੈ। ਕਦੇ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਕਲਗੀਧਰ ਪਾਤਸ਼ਾਹ ਦੀਆਂ ਗੱਲਾਂ, ਜੰਗਲਾਂ ਦੀਆਂ ਗੱਲਾਂ ਹੋਈਆਂ। ਭੀਮਾ ਪਹਿਲਵਾਨ ਜੀ, ਇਹ ਮੁੰਡਾ ਸ਼ੰਮੀ ਪਹਿਲਵਾਨ ਦਾ ਪੁੱਤਰ ਹੈ, ਸਰਦਾਰ ਦਲਜੀਤ ਸਿੰਘ ਨੂੰ ਆਪਣਾ ਉਸਤਾਦ ਮੰਨਦਾ ਹੈ। ਭਾਵੇਂ ਦੁਨੀਆ ਵਿੱਚ ਨਹੀਂ ਰਿਹਾ, ਉਸਤਾਦਾਂ ਦੀ ਵੱਡੀ ਗੱਲ ਹੁੰਦੀ ਹੈ। ਮਾਪੇ ਜਨਮ ਦਿੰਦੇ, ਕਰਮ ਰੱਬ ਦਿੰਦਾ, ਇੱਥੇ ਗੁਰੂ ਦਾ ਤੀਜਾ ਸਥਾਨ ਬਣਦਾ। ਮਦਦ ਸਿੱਖਿਆ ਦੀ ਜਿਹਨੂੰ ਮਿਲ ਜਾਵੇ, ਫਿਰ ਆਣ ਕੇ ਬੰਦਾ ਇਨਸਾਨ ਬਣਦਾ। ਮਿਹਰ ਹੋਵੇ ਜੇ ਰੱਬ ਦੀ ਮਿਹਰ ਦੀ ਨਾ, ਤਦ ਜਾ ਕੇ ਬੰਦਾ ਪਹਿਲਵਾਨ ਬਣਦਾ। ਚੱਕੀ ਮਹਿਕ ਤੇ ਬੈਠ ਛੇੜ ਦੇ ਕਹਾਣੀ ਨੂੰ।
ਵਾਹ ਜੀ ਵਾਹ, ਸਿਰੇ ਦੇ ਮੁਕਾਬਲੇ ਜਿਹੜੇ ਮੈਦਾਨ ਦੇ ਵਿੱਚ ਇਹਨਾਂ ਬੱਬਰ ਸ਼ੇਰਾਂ ਦੇ ਦਰਮਿਆਨ ਸ਼ੁਰੂ ਹੋਏ ਆ। ਕਹਿੰਦਾ ਕਰਨ ਤਪੱਸਿਆ ਪੁੱਤ ਲਈ ਮਾਪੇ, ਫਿਰ ਮਿਹਰ ਖੁਦਾ ਦੀ ਹੁੰਦੀ ਏ। ਆ ਚਾਵਾਂ ਦੇ ਨਾਲ ਪਾਲਣ ਪੁੱਤ ਨੂੰ, ਫੇਰ ਝੰਡੀ ਜਿੱਤ ਹੁੰਦੀ ਏ। ਕਿ ਗਿਆਨਵਾਨ ਦੀ ਸੰਗਤ ਚੰਗੀ, ਤਾਰ ਦੇਵੇ ਵਿਦਵਾਨਾਂ ਨੂੰ, ਖਾਣ ਪੀਣ ਤੇ ਮਿਹਨਤ ਵੱਡੀ ਚਾਹੀਦੀ ਪਹਿਲਵਾਨਾਂ ਨੂੰ। ਚੰਡਿਆ ਜੋ ਉਸਤਾਦ ਕਿਸੇ ਦਾ, ਪਾਵੇ ਵਕਤ ਤੂਫਾਨਾਂ ਨੂੰ। ਅਮਨ ਦਿਓਲ ਵੀ ਕਰੇ ਸਲਾਮਾਂ ਚੁੱਕ ਚੁੱਕ ਕੇ ਪਹਿਲਵਾਨਾਂ ਨੂੰ। ਅਮਨ ਦਿਓਲ ਵੀ ਕਰੇ ਸਲਾਮਾਂ
ਚੁੱਕ ਚੁੱਕ ਕੇ ਪਹਿਲਵਾਨਾਂ ਨੂੰ। ਉਹ ਪਸ਼ਮਿੰਦਰ ਹੈ। ਆਲਮਗੀਰ ਦੇ ਵਿੱਚ ਦੋ ਅਖਾੜੇ ਚੱਲਦੇ ਨੇ, ਇੱਕ ਕਹਿੰਦੇ ਸਿਕੰਦਰ ਪਹਿਲਵਾਨ ਦਾ, ਇੱਕ ਮਾਸਟਰ ਅਖਾੜਾ ਚੱਲਦਾ ਮੇਰੇ ਵੀਰੋ। ਆਹ ਕਹਿੰਦੇ ਇੰਡੀਅਨ ਨੇਵੀ ਪਹਿਲਵਾਨ ਹੈ ਮੇਰੇ ਵੀਰੋ, ਕੁਲਵੰਤ ਸਿੰਘ ਦਾ ਪੁੱਤਰ ਕਾਲੇ ਕੈਚ ਦੇ ਵਿੱਚ ਸਾਹਮਣੇ ਖੇਡ ਦੇ ਮੈਦਾਨ ਦੇ ਵਿੱਚ ਤੇ ਰਵਿੰਦਰ ਪਹਿਲਵਾਨ ਜੀ ਨੂੰ ਆਪਣਾ ਉਸਤਾਦ ਮੰਨਦਾ ਆਲਮਗੀਰ ਵਾਲਾ ਮੇਰੇ ਵੀਰੋ। ਆਲਮਗੀਰ ਜ਼ਿਲ੍ਹਾ ਲੁਧਿਆਣੇ ਨੂੰ ਬਲੌਕ ਕਰਦਾ ਮੇਰੇ ਵੀਰੋ। ਕਹਿੰਦੇ ਵੀ ਮਾਲਵੇ ਦੇ ਸਭ ਤੋਂ ਵੱਡਾ ਜ਼ੋਨ ਹੈ ਪੰਜਾਬ ਦਾ, ਮਾਝਾ ਮਾਲਵਾ ਤੇ ਦੁਆਬਾ।
ਹੈਲੋ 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 ਹੈਲੋ, ਇੱਕ ਸਨਮਾਨ ਸਾਡੇ ਸੁੱਖਾ ਸਰਪੰਚ ਤੇ ਸਾਡੀ ਬਲਾਕ ਸੰਮਤੀ ਮੈਂਬਰ ਜੇ ਹੈਗੀ ਆ ਤਾਂ ਬੰਦ ਸਰਪੰਚ ਤੇ ਪ੍ਰਦੀਪ ਸ਼ੇਰਪੁਰੀ ਜੀ ਕਿਰਪਾ ਕਰਕੇ ਸਟੇਜ ਤੇ ਆ ਕੇ ਆਪਣਾ ਸਨਮਾਨ ਲੈ ਕੇ ਜਾਣ ਜੀ।
ਹੈਪੀ ਭਾਜੀ ਜੀ ਸਰ।
ਸਾਡੇ ਸੈਕਟਰੀ ਸਾਹਿਬ ਨਰਿੰਦਰ ਭਾਜੀ।
ਆ ਸੈਕਟਰੀ ਸਾਹਿਬ ਨਰਿੰਦਰ ਭਾਜੀ
ਸਾਡਾ ਰਾਜਾ ਮੰਗੇ, ਇੱਕ ਮਿੰਟ ਤੂੰ ਪਲੀਜ਼ ਰਾਜੇ ਸਰਪੰਚ ਮੇਰਾ ਵੀਰ ਆਜੋ ਸਾਰੇ ਜਣੇ।
ਜੀ।
ਹੁੰਦਲ ਸਾਹਿਬ, ਜੇ ਕੋਈ ਨਾਂ ਰਹਿ ਗਿਆ ਤਾਂ ਮੇਰਾ ਵੀਰ ਹੈ ਨਾ। ਮਨੋਰੀ ਸਰਪੰਚ ਸਾਡਾ ਸੋਨੀ ਗਿੱਲ ਭਾਜੀ, ਹੈਪੀ ਸ਼ੇਰਪੁਰ, ਆਜੋ ਮੇਰਾ ਵੀਰ।
ਹਾਂਜੀ, ਮਾਨ ਸਨਮਾਨ ਨਾਲੋਂ ਨਾਲ, ਕਿਉਂਕਿ ਵੱਡੀਆਂ ਕੁਸ਼ਤੀਆਂ, ਵੱਡੇ ਪਟਕੇ, ਕੁਸ਼ਤੀਆਂ ਆਰ ਪਾਰ ਹੋਣਗੀਆਂ। ਲੰਬੜ ਸਿੰਘ ਜੀ ਆਜੋ। ਹਾਂ, ਕੱਲ ਨੂੰ ਟੰਡੋਵਾਲ ਦਾ ਛਿੰਝ ਮੇਲਾ ਹੋਵੇਗਾ, ਜਿੱਥੇ ਪ੍ਰਿਤਪਾਲ ਫਗਵਾੜਾ ਤੇ ਧਰਮਿੰਦਰ ਕਹਾਲੀ ਦੀ ਕੁਸ਼ਤੀ ਹੋਵੇਗੀ। ਬਲਰਾਜ ਬੋਪਰ ਹੈ ਸਾਡੇ ਭਰਾ ਦਾ ਧੰਨਵਾਦ ਹੈ, ਬਲਰਾਜ ਵੀਰ ਦਾ ਧੰਨਵਾਦ ਹੈ। ਪ੍ਰਦੀਪ ਸਿੰਘ ਜੀ ਤੇ ਸੁੱਖਾ ਸਰਪੰਚ ਹੋਣਾ ਦਾ ਇੱਥੇ ਪਹੁੰਚਣ ਦੇ ਧੰਨਵਾਦ ਕਰਦੇ ਆ ਸੁੱਖਾ ਸਰਪੰਚ। ਆਓ ਸਾਹਮਣੇ ਕੁਸ਼ਤੀ ਦੀ ਗੱਲ ਛੇੜੀਏ। ਆ ਕੁਸ਼ਤੀ ਆਰਾ ਪਾਰ ਲੈਣੀ ਹੈ ਮੇਰੇ ਵੀਰੋ। ਕਹਿੰਦੇ ਵੀ ਆਹ ਗੌਰਵ ਹੈ ਮੇਰੇ ਵੀਰੋ, ਇਹ ਮੁੰਡਾ ਉਹ ਪਹਿਲਵਾਨ ਹੈ ਦੁਨੀਆ ਦਾ ਮੇਰੇ ਵੀਰੋ, ਜਿੰਨੇ ਕਦੇ ਪੁੱਛਿਆ ਨਹੀਂ ਮੇਰੀ ਕੁਸ਼ਤੀ ਕਿਹਦੇ ਨਾਲ ਹੋਵੇਗੀ। ਇਹ ਕਹਿੰਦਾ ਜਿਹਦੇ ਨਾਲ ਦਿਲ ਚਾਹੁੰਦਾ ਉਹਦੇ ਨਾਲ ਕਰਵਾ ਦਿਓ, ਤੇ ਜੇ ਤਰੀਕ ਫੜ ਲਈ ਤੇ ਇਹ ਮੁੰਡਾ ਪਹੁੰਚ ਜਾਂਦਾ ਹੈ। ਕਹਿੰਦੇ ਵੀ ਵੱਡੀਆਂ ਗੱਲਾਂ ਹੋਈਆਂ ਗੌਰਵ ਮਾਛੀਵਾੜੇ ਵਾਲੇ ਦੀਆਂ। ਇਨਸਾਨ ਵੱਡਾ ਹੁੰਦਾ ਹੈ ਤਾਂ ਬਚਪਨ ਭੁੱਲ ਜਾਂਦਾ ਹੈ, ਵਿਆਹ ਜਦੋਂ ਹੁੰਦਾ ਹੈ ਤੇ ਮਾਂ ਬਾਪ ਭੁੱਲ ਜਾਂਦਾ ਹੈ, ਬੱਚੇ ਜਦੋਂ ਹੁੰਦੇ ਹੈ ਫਿਰ ਬੰਦਾ ਭਰਾਵਾਂ ਨੂੰ ਭੁੱਲ ਜਾਂਦਾ ਹੈ, ਜਦੋਂ ਬੰਦਾ ਅਮੀਰ ਹੋ ਜਾਂਦਾ ਤੇ ਫਿਰ ਗਰੀਬਾਂ ਨੂੰ ਭੁੱਲ ਜਾਂਦਾ ਹੈ, ਤੇ ਕਹਿੰਦੇ ਫਿਰ ਜਦੋਂ ਬੰਦਾ ਬੁੜਾ ਹੋ ਜਾਂਦਾ ਫਿਰ ਸਾਰਾ ਕਹਿੰਦੇ ਚੇਤਾ ਆਉਂਦਾ ਹੈ ਆਪਣੀ ਜ਼ਿੰਦਗੀ ਦੀ ਕੱਲੀ ਕੱਲੀ ਗੱਲ ਦਾ, ਸਮੇਂ ਦੀ ਗੱਲ ਦਾ, ਲਿਆਕਤ ਦੀ ਗੱਲ ਦਾ। ਇਹ ਨੂਰ ਮਹਿਲੀਆ ਫਿਰ ਬੰਦੇ ਨੂੰ ਚੇਤਾ ਆਉਂਦਾ ਹੈ, ਫਿਰ ਬੰਦੇ ਨੂੰ ਚੇਤਾ ਆਉਂਦਾ ਹੈ।
ਸ਼ਾਬਾਸ਼ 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 ਮੱਲੋ, ਮਾਰੋ ਹੱਲਾ। ਕਹਿੰਦਾ ਕਦੇ ਮਾਰੇ ਢਾਕ, ਕਦੇ ਮਾਰੇ ਧੋਬੀ, ਕਦੇ ਭੱਜ ਕੇ ਪੱਟਾਂ ਨੂੰ ਆਮਦਾਈ। ਮਿਹਰ ਦੀ ਨਾ ਜੇ ਰੱਬ ਦੀ ਹੋਵੇ ਮਿਹਰ, ਫਿਰ ਆਣ ਕੇ ਬੰਦਾ ਪਹਿਲਵਾਨ ਅਖਵਾਉਂਦਾ ਈ। ਆ ਰੁਸਤਮ ਹਿੰਦ ਪਹਿਲਵਾਨ ਮਿਹਰਦੀਨ ਜੀ, ਉਹਨਾਂ ਦੇ ਸੁਪੁੱਤਰ ਮਜੀਦਾ ਪਹਿਲਵਾਨ ਜੀ ਪੁੱਜੇ ਆ, ਬੜੇ ਵਧੀਆ ਆ ਰਾਈਟਰ ਨੇ, ਕਲਮ ਦੇ ਧਨੀ ਆ।
ਹਾਂ
ਨਾਲ ਗੋਪੀ ਸਾਡਾ ਭਰਾ ਬੈਠਿਆ ਹੈ, ਗੋਪੀ ਲਖਨ, ਉਹ ਵੀ ਬੜੇ ਵਧੀਆ ਰਾਈਟਰ ਹੈ, ਬੜੇ ਵਧੀਆ ਸ਼ੇਅਰ ਜਿਹੜੇ ਕੁਸ਼ਤੀ ਤੇ ਲਿਖਦੇ ਆ, ਪਹਿਲਵਾਨੀ ਤੇ ਲਿਖਦੇ ਆ, ਵੱਡਾ ਧੰਨਵਾਦ ਕਰਦੇ ਆ। ਪਰ ਇਧਰ ਚੱਲਦੇ ਹੋਏ ਮਲਯੁੱਧ ਇਹਨਾਂ ਪਹਿਲਵਾਨਾਂ ਦੇ ਦਰਮਿਆਨ ਹੈ।
Hello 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 ਹੈਲੋ ਹੈਲੋ, ਮੇਰਾ ਵੀਰ ਕੁਲਦੀਪ ਬਲੱਗਣ, ਜਿੱਥੇ ਵੀ ਮੇਰੀ ਆਵਾਜ਼ ਸੁਣਦਾ ਹੋਵੇ, ਸਨਮਾਨ ਉਹਨਾਂ ਦਾ ਮੇਰੇ ਵੀਰ ਦਾ ਰਹਿ ਗਿਆ। ਬਲੱਗਣ ਕੈਟਰਿੰਗ ਤੋਂ ਕੁਲਦੀਪ ਬਲੱਗਣ।
ਹਾਂਜੀ, ਆ ਬਹੁਤ ਧੰਨਵਾਦ ਹੈ, ਨਾਲ ਮਾਨ ਸਨਮਾਨ ਹੋ ਰਹੇ ਨੇ। ਉਹ ਕਹਿੰਦੇ ਮਾਛੀਵਾੜੇ ਗੌਰਵ ਦੇ ਰਿਕਾਰਡ ਵੱਖਰੇ ਆ, ਖੁੱਲਾ ਸਮਾਂ ਮੱਲ ਘੁਲੇ ਨੇ ਵੀ ਕਹਿੰਦੇ ਕੋਈ ਟੱਕਰੇ ਝੋਟੇ ਜਿੰਨੀ ਜਾਨ ਵੱਡਾ ਮੱਲ ਮਿੱਤਰੋ, ਲੱਖਣ ਦਾ ਗੋਪੀ, ਸੱਚੀ ਗੱਲ ਮਿੱਤਰੋ, ਲਿਖੇ ਲੱਖਣ ਦਾ ਗੋਪੀ, ਕਹਿੰਦੇ ਗੱਲ ਸੱਚ ਮਿੱਤਰੋ, ਮਾਛੀਵਾੜੇ ਦਾ ਨਾਮ ਰਿਹਾ ਪੂਰਾ। ਚੱਲ ਮਿੱਤਰੋ, ਉਹ ਗੌਰਵ ਦਾ ਨਾਮ ਹੈ। ਉਧਰ ਪੁਸ਼ਪਿੰਦਰ, ਉਹ ਬੱਲੇ ਬੱਲੇ ਹੋਈ ਹੈ। ਉਧਰ ਗੱਲ ਹੋਵੇਗੀ ਹਮੇਸ਼ ਮਤਰਾ ਪਹਿਲਵਾਨ, ਕਹਿੰਦੇ ਯਾਰੋ ਮਥਰੇ ਦਾ ਬੜਾ ਮਸ਼ਹੂਰ ਮਾਲੇ, ਕਹਿੰਦੇ ਮਥਰੇ ਦਾ ਪਹਿਲਵਾਨ ਘੁਲਣ ਦਾ ਵੱਖਰਾ ਸਟਾਈਲ ਹੈ। ਗੱਜ ਜਿੰਨੀ ਚੌੜੀ ਛਾਤੀ, ਬਾਹਾਂ 'ਚ ਤੂਫਾਨ ਹੈ, ਮਥਰੇ ਵਾਲੇ ਵਿੱਚ ਯਾਰੋ ਝੋਟੇ ਜਿੰਨੀ ਜਾਨ ਹੈ। ਮਥਰੇ ਵਾਲੇ ਦੇ ਵਿੱਚ ਯਾਰੋ ਗੋਪੀ ਝੋਟੇ ਜਿੰਨੀ ਜਾਨ ਹੈ। ਇਹ ਗੋਪੀ ਭਰਾ ਦੀਆਂ ਕਲਮਾਂ ਲਿਖੀਆਂ।
ਵਾਹ ਜੀ ਵਾਹ, ਉਧਰ ਚੱਲਦੇ ਹੋਏ ਮਲਜੂ ਦੇ ਸਿਰੇ ਦੇ ਆ ਮੈਦਾਨ ਦੇ ਵਿੱਚ।
ਹੈਲੋ, ਲਾਲੀ ਸਰਪੰਚ ਗਿੱਦੜਪਿੰਡੀ ਤੋਂ ਉਹ ਛਿੰਝ ਕਮੇਟੀ ਨੂੰ 1000 ਰੁਪਈਆ ਦਾਨ ਕਰ ਰਹੇ ਆ, ਉਹਨਾਂ ਦਾ ਤਹਿ ਦਿਲ ਤੋਂ ਧੰਨਵਾਦ ਕਰਦੇ ਆ ਜੀ। ਹੁਣ ਅਸੀਂ ਵਿਸ਼ੇਸ਼ ਸਨਮਾਨ ਦੇਣੇ ਆ ਜਿਨ੍ਹਾਂ ਨੇ 10,000 ਜਾਂ ਉਸ ਤੋਂ ਵੱਧ ਜਿਹੜੀ ਆਮਦਨ ਦਿੱਤੀ ਆ, ਜੋ ਉਹਨਾਂ ਵਿੱਚ ਮੈਂ ਬੋਲਣ ਲੱਗਾ ਜੀ। Manjeet Singh Australia son of Surinder Singh, Fakir Singh son of Jwala Singh, ਇਹ ਜਾਂ ਇਹਨਾਂ ਦਾ ਕੋਈ ਵੀ ਪਰਿਵਾਰ ਦਾ ਮੈਂਬਰ ਹੋਵੇ ਤਾਂ ਸਟੇਜ ਦੇ ਲਾਗੇ ਆ ਜਾਓ। ਸਾਬੀ ਸਿੰਘ ਬੋਪਾ ਰਾਏ, ਗੁਰਬਖਸ਼ ਕੌਰ, ਸੁਰਿੰਦਰ ਕੌਰ ਪੁੱਤਰੀਆਂ ਮਹਿੰਦਰ ਸਿੰਘ, ਕਰਨੈਲ ਸਿੰਘ ਬੋਪਾ ਰਾਏ, ਪਰਮਜੀਤ ਸਿੰਘ ਸਾਬਕਾ ਸਰਪੰਚ, ਝਲਮਨ ਸਿੰਘ ਜੀ ਕਾਮਰੇਡ ਸਾਹਿਬ, ਉਹਨਾਂ ਦੇ ਪਰਿਵਾਰ ਚੋਂ ਕੋਈ ਮੈਂਬਰ ਹੋਵੇ, ਮਾਸਟਰ ਨਿਰਮਲ ਸਿੰਘ ਘਾਰੂ, ਜਗੀਰ ਸਿੰਘ ਬੋਪਾ ਰਾਏ, ਗੁਰਮੀਤ ਸਿੰਘ ਬੋਪਾ ਰਾਏ, ਮੰਗਲ ਸਿੰਘ ਢਿੱਲੋਂ, ਜੁਝਾਰ ਸਿੰਘ ਮੰਗੀ, ਸੁਖਦੇਵ ਸਿੰਘ ਬਲੱਗਣ, ਸੁਰਜੀਤ ਸਿੰਘ son of Channan Singh, Satnam Singh son of Channan Singh, Jagtar Singh Jaggi, Manpreet Singh son of Nirmal Singh Ghugga, Jaspal Singh Bagri, Mahinder Singh Bhinda. ਇਹਨਾਂ ਪਰਿਵਾਰਾਂ ਵਿੱਚੋਂ ਜਿਹੜੇ ਵੀ ਮੈਂਬਰ ਆ ਇੱਥੇ ਪਲੀਜ਼ ਸਟੇਜ ਦੇ ਲਾਗੇ ਆ ਜਾਓ, ਕਿਉਂਕਿ ਸਮਾਂ ਬਹੁਤ ਘੱਟ ਆ ਆਪਣੇ ਕੋਲ। ਆਪਾਂ
ਹਾਂ, ਸਾਡੇ ਨੰਬਰਦਾਰ ਸਾਹਿਬ ਜੀ ਸਰਦਾਰ ਕੁਲਜਿੰਦਰ ਸਿੰਘ ਜੀ, ਉਹਨਾਂ ਨੂੰ ਬੇਨਤੀ ਹੈ ਕੁਲਰਾਜ ਸਿੰਘ ਜੀ ਨੰਬਰਦਾਰ ਸਾਹਿਬ ਆਪ ਮਾਨ ਸਨਮਾਨ ਜਿਹੜਾ ਪ੍ਰਾਪਤ ਕਰ ਲੈਣੇ।
ਵਾਹ ਜੀ ਵਾਹ, ਉਧਰ ਦੋ ਮੁਕਾਬਲੇ ਜਿਹੜੇ ਸਿਰੇ ਦੇ ਚੱਲਦੇ ਆ। ਕਹਿੰਦਾ ਡਿੱਗਿਆ ਨਹੀਂ ਥੱਲੇ, ਬੜਾ ਜ਼ੋਰ ਲਾ ਲਿਆ, ਆਪਣੇ ਬਗਾਨਿਆਂ ਨੇ ਹੋਰ ਲਾ ਲਿਆ। ਉਹ ਦਿਲ ਮੇਰਾ ਸਾਫ਼ ਕਿੰਨਾ ਪੜ ਨਹੀਂ ਸਕੇ, ਜੱਟ ਦੀ ਚੜ੍ਹਾਈ ਨਾਲ ਜਰ ਨਹੀਂ ਸਕੇ। ਕਿ ਦੋ ਵਾਰ ਕਰ ਲਈਏ ਪਿੱਛੇ ਵੱਲ ਨੂੰ, ਲੱਗਦੇ ਨਹੀਂ ਮੂੰਹ ਕਦੇ ਬੰਦੇ ਦੱਲੇ ਦੇ। ਉਹ ਤਾਂ ਗੱਲ ਵੱਖਰੀ ਕਿ ਚੁੱਪ ਰਹਿੰਦੇ ਆ, ਅੰਦਰ ਤਾਂ ਭੇਤੀ ਅਸੀਂ ਕੱਲੇ ਕੱਲੇ ਦੇ। ਆਹ ਗੱਲ ਵੱਖਰੀ ਕਿ ਚੁੱਪ ਰਹਿੰਦੇ ਆ, ਅੰਦਰ ਤਾਂ ਭੇਤੀ ਅਸੀਂ ਕੱਲੇ ਕੱਲੇ ਦੇ।
ਕੱਲੇ ਕੱਲੇ ਆ ਗੱਲਾਂ ਟਿਕਾਣੇ ਦੀਆਂ ਮੈਂ ਸਾਹਮਣੇ ਲਾਤੀਆਂ।
ਹੈਲੋ।
ਜੀ।
ਭਾਰੇ ਕੇ ਪਰਿਵਾਰ ਦੇ ਵਿੱਚੋਂ ਜਿਹੜਾ ਵੀ ਮੈਂਬਰ ਹੋਵੇ, ਉਹ ਇੱਥੇ ਆ ਕੇ ਆਪਣਾ ਵਿਸ਼ੇਸ਼ ਸਨਮਾਨ ਲੈ ਸਕਦਾ। ਸਰਦਾਰ ਬਲਵੀਰ ਸਿੰਘ ਜੀ, ਉਹ ਵੀ ਆ ਕੇ ਆਪਣਾ ਵਿਸ਼ੇਸ਼ ਸਨਮਾਨ ਲੈਣ, ਜਿਨ੍ਹਾਂ ਨੇ ਪਟਕੇ ਵਾਸਤੇ ਪੈਸੇ ਦਿੱਤੇ ਆ। ਬਾਕੀ ਅਸੀਂ ਧੰਨਵਾਦ ਕਰਦੇ ਹਾਂ ਸਪੈਸ਼ਲ ਤੌਰ ਤੇ ਲੈਂਬਰ ਭਲਵਾਨ ਜੀ ਦਾ, ਮੰਗਾ ਜਿਹੜਾ ਅਨਾਉਂਸਰ ਆ, ਤਕਰੀਬਨ 20-25 ਸਾਲ ਤੋਂ ਸਾਡੇ ਕੋਲ ਆ ਰਿਹਾ, ਸ਼ੇਰੂ ਬੈਂਸ, ਇਹਨਾਂ ਸਾਰਿਆਂ ਦਾ ਅਸੀਂ ਤਹਿ ਦਿਲ ਤੋਂ ਧੰਨਵਾਦ ਕਰਦੇ ਹਾਂ ਜੀ, ਜਿਨ੍ਹਾਂ ਨੇ ਸਾਡੀ ਛਿੰਝ ਕਮੇਟੀ ਦੀ ਰੌਣਕ ਨੂੰ ਚਾਰ ਚੰਦ ਲਾਏ ਆ ਜੀ।
ਹਾਂਜੀ, ਆ ਸ਼ਰੀਫ ਤੇ ਜਗਰੂਪ ਆਪਣਾ ਮਾਨ ਸਨਮਾਨ ਪ੍ਰਾਪਤ ਕਰ ਲੈਣ, ਜਿਹੜੇ ਸ਼ਰੀਫ ਤੇ ਜਗਰੂਪ। ਹਾਂ।
ਉਹ ਬਲੱਗਣ ਪਰਿਵਾਰ ਚੋਂ ਜਿਹੜਾ ਵੀ ਮੈਂਬਰ ਹੋਵੇ, ਸਟੇਜ ਤੇ ਪਹੁੰਚੇ, ਬਲੱਗਣ ਪਰਿਵਾਰ ਚੋਂ।
ਸਾਡੇ ਮੇਨ ਬੁਲਾਰੇ ਨੂੰ ਬੇਨਤੀ ਹੈ ਵੀ ਕੁਝ ਮਾਨ ਸਨਮਾਨ ਨਾਲ ਜਲਦੀ ਦੇ ਨਾਲ ਕਰਾਂਗੇ। ਠੰਡ ਜਿਹੜੀ ਉਤਰਦੀ ਹੁੰਦੀ ਹੈ, ਕਿਉਂਕਿ ਭਲਵਾਨਾਂ ਨੂੰ ਆਪਾਂ ਗਰਮ ਜ਼ਰੂਰ ਕਰਾਂਗੇ। ਬੇਨਤੀ ਹੈ ਵੀ ਆਪਾਂ ਕੁਸ਼ਤੀਆਂ ਆਰ ਪਾਰ ਲਵਾਂਗੇ ਜੀ। ਅਗਲੀ ਗੱਲ
ਸ਼ਾਬਾਸ਼ ਸ਼ਾਬਾਸ਼ ਪਹਿਲਵਾਨੋ, ਮਾਰੋ ਹੱਲਾ, ਲਿਆਓ ਤੇਜ਼ੀ ਕੁਸ਼ਤੀ ਦੇ ਵਿੱਚ, ਲਾਓ ਜ਼ੋਰ, ਲਾਓ ਦਾਅ ਵਿੱਚ ਗੌਰਵ, ਗੌਰਵ ਤੇ ਧਰਮਿੰਦਰ, ਉਮੇਸ਼ ਤੇ ਪੁਸ਼ਪਿੰਦਰ, ਕਰੋ ਫੈਸਲੇ ਕੁਸ਼ਤੀਆਂ ਦੇ ਮੱਲੋ।
ਹਾਂਜੀ, ਓ ਉਧਰਲੇ ਪਾਸੇ ਆ ਮਥਰੇ ਵਾਲੇ ਨੇ ਬੱਲੇ ਬੱਲੇ ਕਰਾਤੀ ਹੈ। ਤਾੜੀ ਮਾਰੋ ਯਾਰ, ਜੇ ਸਵਾਦ ਉਹਨਾਂ ਨੂੰ ਸੌ ਆ ਜਿਹੜਾ ਤਾੜੀ ਨਾ ਮਾਰੇ ਯਾਰ, ਮਾੜੇ ਮਾਰੋ ਯਾਰ। ਦਰਸ਼ਕ ਵੀਰਾਂ ਦੇ ਨਾਲ ਕੁਸ਼ਤੀਆਂ ਦਾ ਕਹਿੰਦੇ ਵੀ ਪਿੜ ਵੱਜਦਾ ਔਰ ਸਖੀ ਸੁਲਤਾਨ ਦਾ ਢੋਲ ਵੱਜਦਾ, ਉਹ ਬਾਹਰ ਖੜੇ ਦਾ ਮਜੀਦੇ ਫਿਰ ਪੂਰਾ ਜ਼ੋਰ ਲੱਗਦਾ ਹੈ, ਪੂਰਾ ਜ਼ੋਰ ਲੱਗਦਾ ਹੈ। ਨਾਲ ਹੀ ਮੈਂ ਬੇਨਤੀ ਕਰਾਂ, 31,000 ਦੀ ਕੁਸ਼ਤੀ ਜਗਰੂਪ ਤੇ ਸ਼ਰੀਫ ਅਲੀ ਖਾੜਾ ਨਵਾਂ ਪਿੰਡ ਕਾਲੀਆਂ, ਉਹ 31,000 ਰੁਪਏ ਦੇ ਮਾਨ ਸਨਮਾਨ ਜਿਹੜੀ ਕੁਸ਼ਤੀ ਬਰਾਬਰ ਰਹੀ ਹੈ, ਉਹ ਪੈਸੇ ਪ੍ਰਾਪਤ ਕਰ ਲੈਣ। ਇੱਧਰ ਮਥਰੇ ਵਾਲੇ ਦੇ ਸਿਰੇ ਲੰਮੀ ਪਾਰੀ ਦਾ ਮੱਲ ਪੰਮਾ ਪਹਿਲਵਾਨ ਏ, ਰੂਪਲ ਖੰਨੇ ਵਾਲਾ ਨਿਰਾ ਹੀ ਤੂਫਾਨ ਏ, ਊਨੇ ਵਾਲੇ ਗੌਰਵ ਦਾ ਬੜਾ ਬੁਰਾ ਹਾਲ ਏ, ਜੱਸੇ ਪੱਟੀ ਦੀਆਂ ਹੁਣ ਕਰ ਕਰ ਗੱਲਾਂ ਏ, ਸਾਬਾ ਕਹਾਲੀ ਵੀ ਮੱਲ ਪੂਰਾ ਚੋਟੀ ਦਾ, ਉਹ ਡੂਮ ਛੇੜੀ ਕਮਲ ਨਹੀਂ ਕਿਸੇ ਤੋਂ ਰੋਕੀ ਦਾ, ਮਾਛੀਵਾੜੇ ਵਾਲਾ ਵੀ ਗੌਰਵ ਦੰਗਲਾਂ 'ਚ ਹਿੱਟ ਹੈ। ਇੱਧਰ ਕਹਿੰਦੇ ਮਥਰੇ ਵਾਲਾ ਧਰਮਿੰਦਰ ਹੁਣ ਯਾਰ ਪੂਰਾ ਫਿੱਟ ਹੈ। ਇੱਧਰ ਮਥਰੇ ਵਾਲਾ ਤੇ ਧਰਮਿੰਦਰ ਯਾਰ ਹੁਣ ਪੂਰਾ ਫਿੱਟ ਹੈ। ਗੱਲਾਂ ਫਿੱਟ ਦੀਆਂ ਹੋਣਗੀਆਂ ਤੇ ਬੋਲ ਬੈਂਸ ਵੀਰ ਦੇ ਹੋਣਗੇ।
ਵਾਹ ਜੀ ਵਾਹ, ਸ਼ਾਬਾਸ਼ ਸ਼ਾਬਾਸ਼ ਮੱਲੋ। ਕਹਿੰਦਾ ਰਹਿੰਦੀ ਦੁਨੀਆ ਸਲਾਮਾਂ ਫਿਰ ਕਰਦੀ। ਓ ਹੋ ਹੋ, ਆ ਕੌਣ ਜਿੱਤਿਆ?
ਏ Umesh Mathre ਵਾਲਾ, Mathre ਵਾਲੇ।
Umesh ਅਖਾੜਾ ਲੀਲੂ ਪਹਿਲਵਾਨ ਦਾ ਲਾਡਪੁਰ ਹਰਿਆਣਾ, ਜਿਹੜਾ ਮੈਦਾਨ ਦੇ ਵਿੱਚ ਜਿੱਤ ਹਾਸਲ ਕਰ ਗਿਆ।
ਤਾੜੀ ਨਹੀਂ ਵੱਜੀ, ਬੁਲਾਰਿਆਂ ਦੇ ਜ਼ੋਰ ਲੱਗੇ, ਪਰ ਉਹਨੂੰ ਸੌ ਯਾਰ ਅੱਜ ਤੰਦਰੁਸਤੀ ਵਾਸਤੇ, ਆਪਣੇ ਜੀਆਂ ਦੀ ਤੰਦਰੁਸਤੀ ਲਈ ਤਾੜੀ ਮਾਰ ਦਿਓ ਇੱਕ। ਭਾਜੀ, ਉਹ ਮਥਰੇ ਵਾਲੇ ਨੇ ਬੱਲੇ ਬੱਲੇ ਕਰਾਤੀ ਹੈ। ਕਹਿੰਦੇ ਮਥਰੇ ਦੇ ਪੇੜੇ ਬੜੇ ਮਸ਼ਹੂਰ ਆ, ਮਥਰੇ ਦੇ ਬਸ ਪੇੜੇ ਬੜੇ ਮਸ਼ਹੂਰ ਆ। ਚੱਕ ਕੇ ਰੱਖ, ਚੱਕ।
ਸ਼ਾਬਾਸ਼ ਸ਼ਾਬਾਸ਼ ਧਰਮਿੰਦਰ ਕੁਹਾਲੀ ਤੇ ਗੌਰਵ ਮਾਛੀਵਾੜਾ। ਕਹਿੰਦਾ ਚੜ੍ਹਦੀ ਜਵਾਨੀ ਦਾ ਨਹੀਂ ਮਾਣ ਕਰੀਦਾ, ਉਹ ਸੱਪਾਂ ਦੀਆਂ ਸਰੀਆਂ ਨਹੀਂ ਪੈਰ ਧਰੀਦਾ, ਹੁੰਦੇ ਨੇ ਬਗਾਨੇ ਪੁੱਤ ਪਰੇ ਤੋਂ ਪਰੇ,
ਸਾਡੇ ਬਾਰੇ ਦਿਲ 'ਚ ਰੱਖੀਂ ਨਾ ਭੁਲੇਖਾ,
ਔਰ ਰੋਲ ਦਿੱਤੇ ਇੱਥੇ ਅਸੀਂ
ਖਰੇ ਤੋਂ ਖਰੇ। ਕਿ ਸਾਡੇ ਬਾਰੇ ਦਿਲ 'ਚ ਰੱਖੀਂ ਨਾ ਭੁਲੇਖਾ, ਰੋਲ ਦਿੱਤੇ ਇੱਥੇ ਅਸੀਂ ਖਰੇ ਤੋਂ ਖਰੇ।
ਹੋ ਮਾਝਾ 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 ਦੇਖ ਕਰਦੀ ਰਕਾਨ, ਮਾਝਾ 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 ਦੇਖ ਕਰਦੀ ਰਕਾਨ। ਹੋ ਮਾਝੇ ਪਿੰਡੋਂ ਆ ਕੇ ਦੇਖ ਉੱਠਿਆ ਤੂਫਾਨ, ਮਾਝੇ ਪਿੰਡੋਂ ਆ ਕੇ ਦੇਖ ਉੱਠਿਆ ਤੂਫਾਨ। ਸ਼ੇਰ ਵਾਂਗੂ ਰਹਿੰਦਾ ਇਹ ਬੀਬਾ ਬੁੱਕਦਾ, ਸ਼ੇਰ ਵਾਂਗੂ ਰਹਿੰਦਾ ਇਹ ਬੀਬਾ ਬੁੱਕਦਾ। ਇਹਦੇ ਮੂਹਰੇ ਸਾਰੇ ਜਾਣ ਜੇ ਟੁੱਟਕਦਾ, ਇਹਦੇ ਮੂਹਰੇ ਸਾਰੇ ਜਾਣ ਜੇ।